ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਕੀ ਕਹਿਣਾ ਚਾਹੋਗੇ, ਅੱਜ ਟਰਾਲੀਆਂ ਜਾ ਰਹੀਆਂ, ਕਿੱਥੇ ਜਾ ਰਹੀਆਂ?
ਦੇਖੋ, ਅਸੀਂ ਪਹਿਲਾਂ ਐਲਾਨ ਕੀਤਾ ਸੀਗਾ ਕਿ ਜਿਹੜੇ ਹੜ੍ਹ ਮਾਰੇ ਲੋਕ ਆ, ਜਦੋਂ ਹੜ੍ਹਾਂ ਦਾ ਪਾਣੀ ਪੂਰਾ ਪੀਕ ਤੇ ਸੀ ਤੇ ਉਦੋਂ ਮੀਡੀਆ ਵੀ ਸਾਰੇ ਦਾ ਸਾਰਾ ਜਾਂਦਾ ਸੀ, ਉੱਥੇ ਲੋਕ ਵੀ ਬੜਾ ਰਾਸ਼ਨ ਲੈ ਕੇ ਜਾਂਦਾ ਸੀ। ਸਾਨੂੰ ਪਤਾ ਸੀ ਕਿ ਜਦੋਂ ਬਾਰਿਸ਼ਾਂ ਘਟ ਗਈਆਂ ਤੇ ਹੜ੍ਹਾਂ ਦਾ ਪਾਣੀ ਮਤਲਬ ਨਿਕਲ ਗਿਆ, ਤਾਂ ਉਦੋਂ ਲੋੜ ਪਊਗੀ ਕਿ ਇਹਨਾਂ ਦੀ ਕਣਕ ਦੀ ਬਿਜਾਨ ਦੇ ਲਈ ਇਹਨਾਂ ਦੀ ਬਾਂਹ ਫੜੀ ਜਾਵੇ। ਹੁਣ ਅਸੀਂ ਉਹਨਾਂ ਦੀ ਬਿਜਾਨ ਦੇ ਲਈ ਡੀਏਪੀ, ਬੀ ਵਾਲੀ ਕਣਕ ਤੇ ਪਸ਼ੂਆਂ ਦੇ ਖਾਣ ਵਾਲਾ ਚਾਰਾ ਇਹ ਲੈ ਕੇ ਚੱਲੇ ਹਾਂ। ਤਕਰੀਬਨ ਪੰਦਰਾਂ ਸੋਲਾਂ ਟਰਾਲੀਆਂ ਜਿਹੜੀਆਂ ਆ ਲਗਾਤਾਰ ਆ ਰਹੀਆਂ ਤੇ ਬਾਕੀ ਅਜੇ ਪਿੱਛੇ ਆ ਰਹੀਆਂ। ਕੁਛ ਟਰੱਕ ਆਉਣੇ ਆ ਸਾਡੇ, ਰਾਤ ਨੂੰ ਆਉਣਗੇ ਡੀਏਪੀ ਦੇ। ਅਸੀਂ ਜਾ ਕੇ ਉੱਥੇ ਕੈਂਪ ਲਾਵਾਂਗੇ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਗਜਨੀ ਪਿੰਡ, ਉਹਦੇ ਵਿੱਚ ਕੈਂਪ ਲਾਵਾਂਗੇ। ਤਿੰਨ ਦਿਨ ਕੈਂਪ ਲਾ ਕੇ ਬੈਠ ਕੇ ਉੱਥੇ ਸ਼ਾਂਤਮਈ ਦੇ ਨਾਲ ਕਿਸੇ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ ਜਿਹੜੀ ਸਾਡੇ ਕੋਲ ਚੀਜ਼ ਹੈ। ਤੇ ਬਕਾਇਦਾ ਆਧਾਰ ਕਾਰਡਾਂ ਦੇ ਆਧਾਰ ਤੇ ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ, ਨਾਲ ਨੰਬਰਦਾਰਾਂ ਨੂੰ ਲੈ ਕੇ ਉਹਨਾਂ ਦੀ ਜ਼ਮੀਨ ਵੀ ਚੈੱਕ ਕੀਤੀ ਹੈ ਕਿ ਕਿੰਨੀ ਕਿੰਨੀ ਜ਼ਮੀਨ ਆ ਉਹਨਾਂ ਕੋਲੇ। ਖਾਸ ਕਰਕੇ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਕੋਲੇ ਆਪਦੇ ਟਰੈਕਟਰ ਵੀ ਹੈ ਨਹੀਂ ਤੇ ਬਹੁਤੇ ਸਾਧਨ ਵੀ ਹੈ ਨਹੀਂ, ਉਹਨਾਂ ਲਈ ਇਹ ਸਾਰਾ ਅਸੀਂ ਇੰਤਜ਼ਾਮ ਕਰ ਰਹੇ ਹਾਂ। ਪਹਿਲੀ ਸ਼ਿਫਟ ਸਾਡੀ ਅੱਜ ਇਹ ਆ ਰਹੀ ਹੈ, ਦੂਜੀ ਸ਼ਿਫਟ ਸਾਡੀ ਦੂਜੀ ਸਾਈਡ ਤੇ ਹੋਊਗੀ, ਜਿਵੇਂ ਲੁਧਿਆਣਾ ਜ਼ਿਲ੍ਹਾ, ਮਲੇਰਕੋਟਲਾ, ਜਲੰਧਰ ਜ਼ਿਲ੍ਹਾ, ਇਹਨਾਂ ਲਈ ਅਸੀਂ ਜਾਵਾਂਗੇ ਸੁਲਤਾਨਪੁਰ ਲੋਧੀ, ਉੱਥੇ ਜਾ ਕੇ ਕੈਂਪ ਲਾਵਾਂਗੇ। ਤੇ ਪਹਿਲਾ ਕੈਂਪ ਸਾਡਾ ਇਹ ਅੱਜ ਇੱਥੇ।
ਪਹਿਲਾਂ ਵੀ ਰਾਸ਼ਨ ਬਹੁਤ ਗਿਆ ਸੀਗਾ, ਹੋਰ ਵੀ ਸਮਾਨ ਗਿਆ, ਪਰ ਜਿਹੜਾ ਇਹਨਾਂ ਕੋਈ ਨੁਕਸਾਨ ਨਹੀਂ ਹੋਇਆ ਸੀਗਾ, ਬਾਹਰਲੇ ਬੰਦੇ ਸੀ ਉਹੀ ਸਮਾਨ ਲੈ ਗਏ ਸੀਗੇ ਬਹੁਤ।
ਦੇਖੋ, ਉਹਦੇ ਤੋਂ ਹੀ ਅਸੀਂ ਸਭ ਕੁਝ ਸਿੱਖਿਆ। ਇਹ ਸਾਨੂੰ ਪਤਾ ਹੈ, ਅਸੀਂ ਵੀ ਗਏ ਹਾਂ ਪਹਿਲਾਂ ਤੇ ਧੱਕਾ ਮੁੱਕੀ ਵੀ ਬਹੁਤ ਹੋਈ ਹੈ, ਖਿੱਚ ਧੂਹ ਵੀ ਹੋਈ ਹੈ। ਜਿੰਨਾ ਨੂੰ ਲੋੜ ਹੈ, ਜਿੱਥੇ ਅਸੀਂ ਜਾ ਰਹੇ ਹਾਂ, ਇਹਨਾਂ ਕੋਲੇ ਕੋਈ ਨਹੀਂ ਪਹੁੰਚਿਆ ਅਜੇ ਤੱਕ। ਇਹੀ ਅਸੀਂ ਨਿਸ਼ਾਨਦੇਹੀ ਕੀਤੀ ਆ ਤੇ ਨਿਸ਼ਾਨਦੇਹੀ ਕਰਕੇ ਬਕਾਇਦਾ ਲਿਸਟਾਂ ਬਣਾ ਕੇ ਆਧਾਰ ਕਾਰਡ ਦੇ ਆਧਾਰ ਤੇ ਦੇਵਾਂਗੇ, ਬਾਕੀ ਕਿਸੇ ਨੂੰ ਨਹੀਂ ਦੇਵਾਂਗੇ। ਪਹਿਲਾਂ ਨਿਸ਼ਾਨਦੇਹੀ ਦੇ ਵਿੱਚ ਜਿਹਦੀ ਜ਼ਮੀਨ ਆ ਗਈ ਕਿ ਇਹਨਾਂ ਨੇ ਇੰਨੀ ਕਣਕ ਬੀਜਣੀ ਆ, ਤਾਂ ਉਨਾ ਹੀ ਉਹਨਾਂ ਨੂੰ ਦੇਵਾਂਗੇ।
ਜਿਵੇਂ ਬੇਜ਼ਮੀਨੇ ਵੀ ਆ ਜਾਂ ਮਜ਼ਦੂਰ ਹੈਗੀ, ਉਹਨਾਂ ਦੀ ਕੋਈ ਮਦਦ?
ਉਹਨਾਂ ਲਈ ਅਸੀਂ ਕਣਕ ਦੇਵਾਂਗੇ ਉਹਨਾਂ ਨੂੰ ਖਾਣ ਨੂੰ, ਕਿਸੇ ਨੂੰ ਇੱਕ ਗੱਟਾ ਦੇਈਏ, ਕਿਸੇ ਨੂੰ ਦੋ ਗੱਟੇ ਦੇਈਏ, ਤੇ ਕੋਈ ਜੇ ਜ਼ਿਆਦਾ ਮਤਲਬ ਕੋਈ ਬਿਮਾਰ ਪਿਆ ਜਾਂ ਹੋਰ ਕੁਛ, ਉਹਨਾਂ ਨੂੰ ਨਗਦ ਰਾਸ਼ੀ ਵੀ ਦੇਵਾਂਗੇ।